ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 21 ਦੀ ਸ਼ਾਮ ਨੂੰ ਸੇਠ ਜਿਹੜੀ ਮੋਬਾਈਲ ਸ਼ਾਪ ਦੇ ਉੱਤੇ ਇੱਕ ਦੋ ਅਣਪਛਾਤੇ ਮੂੰਹ ਢੱਕੇ ਮਾਸਕ ਮੋਟਰਸਾਈਕਲ ਬੋਰਨ ਮੁੰਡਿਆਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ ਪਿੱਠ ਭੂਮੀ ਇਹ ਹੈਗੀ ਕਿ ਇਸ ਨੂੰ ਜਿਹੜੇ ਇਹਨਾਂ ਦੇ ਮਾਲਕ ਨੇ, ਇਹਨਾਂ ਨੂੰ ਨਿਸ਼ਾਨ ਜੋੜੀਆਂ ਵੱਲੋਂ ਜਿਹੜਾ ਗੈਂਗਸਟਰ ਹੈਗਾ, ਜਿਹੜਾ ਬਾਹਰ ਭੱਜਿਆ ਹੋਇਆ ਹੈਗਾ, ਉਹ ਇਹਨਾਂ ਨੂੰ 2 ਕਰੋੜ ਦੀ ਫਿਰੌਤੀ ਮੰਗ ਰਿਹਾ ਸੀ। ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਇਹਨਾਂ ਉੱਤੇ ਫਾਇਰਿੰਗ ਕਰਵਾਈ ਹੈਗੀ ਹੈ, ਜਿਹੜੇ ਮੋਟਰਸਾਈਕਲ 'ਤੇ ਜਿਹੜੇ ਦੋ ਨੌਜਵਾਨ ਆਏ ਆ ਜਿਹਨਾਂ ਦੇ ਮੂੰਹ ਢੱਕੇ ਹੋਏ ਸੀਗੇ। ਉਸ ਸੰਬੰਧ ਵਿੱਚ ਜਿਹੜੇ ਸੰਬੰਧਿਤ BNS ਦੇ ਸੈਕਸ਼ਨ ਸੀਗੇ, ਉਹਨਾਂ ਸੰਬੰਧ ਵਿੱਚ ਸਿਵਲ ਲਾਈਨ ਥਾਣਾ Batala ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਇਹ ਹੈ ਕਿ ਮੌਜੂਦਾ ਐਸਐਸਪੀ ਸਾਹਿਬ ਨੇ ਮੇਰੇ ਖਿਆਲ ਉਸੇ ਦਿਨ ਹੀ ਜੁਆਇਨ ਕੀਤਾ ਸੀ ਜਿਸ ਦਿਨ ਇਹ ਹੋਇਆ, ਇਹ ਵਾਰਦਾਤ ਹੋਈ ਹੈ, ਤੇ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਹੀ ਇਸ ਸਾਰੇ ਕੇਸ ਨੂੰ ਟਰੇਸ ਕਰਨ ਵਿੱਚ ਜੁਟੇ ਹੋਏ ਸਨ, ably supported by our CIA led by SP Gurpratap, CIA inspector Sukhraj, city ਦੇ ਡੀਐਸਪੀ ਸੰਜੀਵ, ਜੋਗਾ ਸਿੰਘ ਜੀ, ਤੇ ਇਹ ਸਾਰੇ ਇਹਦੇ ਵਿੱਚ ਇਹਨਾਂ ਨੇ ਟੀਮ ਬਣਾਈ ਸੀਗੀ ਆਪਣੀ ਨਿਗਰਾਨੀ ਹੇਠ ਐਸਐਸਪੀ ਸਾਹਿਬ ਨੇ, ਤੇ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਰੋਲ ਅਸਾਈਨ ਕੀਤੇ ਸੀਗੇ। ਸਭ ਨਾਲੋਂ ਵੱਡਾ ਚੈਲੰਜ ਇਸ ਤਰ੍ਹਾਂ ਇਹ ਹੁੰਦਾ ਕਿ ਜਦੋਂ ਮਾਸਕਡ ਹੋਣ ਤੇ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾਵੇ, ਤੇ ਇਹਨਾਂ ਨੇ ਬੜਾ ਮਤਲਬ ਮਿਹਨਤ ਤੇ ਮੁਸ਼ੱਕਤ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਕੜੀ ਨਾਲ ਕੜੀ ਜੋੜਦੇ ਹੋਏ ਪਹਿਲਾਂ ਤਾਂ ਉਸ ਮੁਜਰਮਾਂ ਦੀ ਪਹਿਚਾਣ ਕੀਤੀ ਕਿ ਇਹਦੇ ਵਿੱਚ ਕਿਹੜੇ ਜਿਹੜੇ ਮੁਜਰਮ ਸੀ ਜਿਹੜੇ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀਗੀ। ਤਾਂ ਉਸ ਜਦੋਂ ਹੀ ਇਹ ਸਾਰੇ ਪਹਿਚਾਣ ਹੋ ਗਈ ਸੀਗੀ ਤੇ ਫਿਰ ਵੱਖ-ਵੱਖ ਥਾਂ ਤੇ ਅਸੀਂ ਜਿਹਨੂੰ ਕਹਿੰਦੇ ਆ ਛਾਪਾਮਾਰੀ ਜਾਂ ਸਾਡਾ ਕੋਈ ਅਸੀਂ ਉੱਥੇ ਆਪਦੇ ਸਪੋਟਰਸ ਲਾਉਂਦੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰ ਉਹਨਾਂ ਨੂੰ, ਉਹਨਾਂ ਦੀ ਮੂਵਮੈਂਟਸ ਨੂੰ ਜਾਂ ਕਦੋਂ ਨਿਕਲਣ, ਉਹਨਾਂ ਨੂੰ ਫੜਨ ਲਈ। ਤਾਂ ਸਾਨੂੰ ਅੱਜ ਕਿਉਂਕਿ ਜੋ ਅਸੀਂ ਉਹਨਾਂ ਨੂੰ ਪਹਿਚਾਣ ਕਰ ਚੁੱਕੇ ਸੀਗੇ ਤੇ ਸਾਨੂੰ ਇੱਕ ਭਰੋਸੇ ਸੂਤਰ ਤੋਂ ਪਤਾ ਲੱਗਾ ਕਿ ਇੱਕ ਉਹਨਾਂ ਦੇ ਵਿੱਚ ਜਿਹੜਾ ਮੁਜਰਮ ਸੀਗਾ ਕਮਲਜੀਤ ਏਲੀਅਸ ਲਵਜੀਤ, ਜਿਹੜਾ ਕਿ ਵੈਰੋਵਾਲ ਦਾ ਰਹਿਣ ਵਾਲਾ ਹੈਗਾ, ਉਹ ਸ਼ਾਹਜਹਾਂਪੁਰ ਜੱਜਾਂ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਕੋਈ ਵਾਰਦਾਤ ਕਰਨ ਦੀ ਫਿਰਾਕ ਦੇ ਵਿੱਚ ਹੈਗਾ, ਜੇਕਰ ਟਰੈਪ ਲਾਇਆ ਜਾਵੇ ਤਾਂ ਉਸ ਨੂੰ ਕਾਬੂ ਕੀਤਾ ਜਾ ਸਕਦਾ। ਤਾਂ ਸੂਚਨਾ ਮਿਲਣ ਦੇ ਆਧਾਰ 'ਤੇ ਹੀ ਬਿਨਾਂ ਕਿਸੇ ਸਮੇਂ ਗਵਾਏ ਐਸਐਸਪੀ ਸਾਹਿਬ ਨੇ ਸਾਰੇ ਆਪਰੇਸ਼ਨ ਨੂੰ ਆਪ ਪਰਸਨਲੀ ਇਸ ਨੂੰ ਆਪਣਾ ਇਸ ਨੂੰ ਨਿਗਰਾਨੀ ਹੇਠ ਐਗਜ਼ੀਕਿਊਟ ਕਰਵਾਇਆ ਹੈਗਾ। ਤੇ ਕਰੀਬ 9 ਵਜੇ ਦੇ ਅੱਜ ਸਵੇਰੇ ਕਰੀਬ ਮਤਲਬ 8:30 9 ਦੇ ਵਿੱਚ ਇਸ ਮੁਜਰਮ ਨੂੰ ਜਦੋਂ ਅਸੀਂ ਸਪੌਟ ਕੀਤਾ ਹੈਗਾ ਤੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਨੇ ਮੋਟਰਸਾਈਕਲ ਸਵਾਰ ਸੀਗਾ ਤੇ ਭੱਜਣ ਦੀ ਇਸ ਨੇ ਸਫਲ ਕੋਸ਼ਿਸ਼ ਕੀਤੀ ਹੈ। ਉਸੇ ਦੌਰਾਨ ਹੀ ਇਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ, ਜਿਹੜਾ ਕਿ ਸਬ ਇੰਸਪੈਕਟਰ ਹਰਜਿੰਦਰ ਸਿੰਘ, ਜਿਹੜੇ ਸਿਵਲ ਲਾਈਨ ਦੇ ਐਸਐਚਓ ਸੀਗੇ, ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਸੀਗੀ ਅਗਵਾਈ ਇਸ ਟੀਮ ਦੀ, ਤੇ ਉਹਦੇ ਤੇ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰ ਦੇ ਵਿੱਚ ਇਹ ਇੰਜਰਡ ਹੈਗਾ, ਜਿਸ ਨੂੰ ਨੇੜਲੇ ਹਸਪੀਟਲ ਦੇ ਵਿੱਚ ਉਪਚਾਰ ਲਈ ਭੇਜ ਦਿੱਤਾ ਗਿਆ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਉਹ ਇਹ ਹੈ ਕਿ ਇਹ ਨਿਸ਼ਾਨ ਜੋੜੀਆਂ ਦੇ ਕਹਿਣ ਤੇ ਹੀ ਸਾਰਾ ਕ੍ਰਾਈਮ ਕਰਦੇ ਸੀਗੇ। ਬਾਕੀ ਡਿਟੇਲਸ ਜਿਸ ਤਰ੍ਹਾਂ ਇਹ ਕਾਬਲ ਹੋਏਗਾ ਕਰਨ ਦੇ, ਅਸੀਂ ਤੁਹਾਨੂੰ ਉਹਦੇ ਨਾਲ ਅਪਡੇਟ ਕਰ ਦਿਆਂਗੇ। ਜਿਹੜਾ ਦੂਜਾ ਸਾਥੀ ਹੈ, ਉਹ ਵੀ ਆਇਡੈਂਟੀਫਾਈ ਹੋ ਗਿਆ ਹੈ, ਉਹਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਜਿਸੇ ਤਰ੍ਹਾਂ ਹੀ ਉਹ ਦੂਜਾ ਸ਼ਖਸ ਕਾਬੂ ਆਉਂਦਾ, ਆਇਡੈਂਟੀਫਾਈਡ ਹੈ, ਉਹਦੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ because it will hamper our investigation. Otherwise he has been identified. ਅਸੀਂ ਉਹਨੂੰ ਛੇਤੀ ਉਹਨੂੰ ਅਸੀਂ ਗ੍ਰਿਫਤਾਰ।
ਕਿੰਨੀਆਂ ਵਾਰਦਾਤਾਂ 'ਚ ਸ਼ਾਮਲ ਹੈ ਤੇ ਕੀ ਕੀ?
ਤਾਂ ਹਾਲੇ ਤਾਂ ਤੁਹਾਡੇ ਸਾਹਮਣੇ ਹੀ ਇਹ ਸਾਰਾ ਕੁਝ ਹੋਇਆ। ਹਾਲੇ ਉਹ ਪੁੱਛਗਿੱਛ ਦੇ ਮਤਲਬ ਅਸੀਂ ਹਲੇ ਯੋਗ ਵੀ ਨਹੀਂ, ਹਾਲੇ ਤਾਂ ਉਹਦਾ ਉਪਚਾਰ ਚੱਲ ਰਿਹਾ। ਜਿਸੇ ਤਰ੍ਹਾਂ ਹੀ ਹੋਏਗਾ, everything will be transparent, everything will be updated. ਜੋ ਜੋ ਉਹ ਉਹਨਾਂ ਦੇ ਡਿਸਕਲੋਜ਼ਰਸ ਹੋਣਗੇ, ਜਿਸ ਤਰ੍ਹਾਂ ਸਾਡੀ ਕੋਈ ਸਾਡੇ ਕੋਈ ਪੈਂਡਿੰਗ ਕੇਸਿਸ ਵਿੱਚ ਇਹਨਾਂ ਦੀ ਸ਼ਮੂਲੀਅਤ ਪਾਈ ਜਾਏਗੀ, ਉਸ ਤਰ੍ਹਾਂ ਹੀ ਤੁਹਾਨੂੰ ਸਾਰਾ ਅਪਡੇਟ ਦੇ ਦਿੱਤਾ ਜਾਊਗਾ।
ਸਰ, ਫਿਰੌਤੀ ਕਿੰਨੀ ਮੰਗੀ ਗਈ ਸੀ ਔਰ ਦੋਵਾਂ ਪਾਸੋਂ ਕਿੰਨੀ ਫਾਇਰਿੰਗ ਹੋਈ ਹੈ?
ਇਹ ਤਾਂ ਫਾਇਰਿੰਗ ਤਾਂ ਜਿਹੜੇ ਹੁੰਦੀ ਹੈ ਨਾ, ਜਦੋਂ ਉਧਰੋਂ ਕਿੰਨੀ ਹੁੰਦੀ, ਉਹ ਐਫਐਸਐਲ ਦੀ ਰਿਪੋਰਟ ਤੋਂ ਹੀ ਪਤਾ ਲੱਗਦਾ। ਸੋ ਉਹਨੇ ਕਿੰਨੇ ਕੀਤੇ ਉੱਥੇ, ਕਿਉਂਕਿ ਮੌਕੇ ਤੇ ਖੋਲ ਕੋਈ ਇੱਧਰ, ਕਿਉਂਕਿ ਜਦੋਂ ਰਿਬਾਊਂਡ ਮਾਰਦਾ ਖੋਲ ਕਿੱਧਰ ਜਾਂਦਾ, ਉਹ ਤਾਂ ਸਾਰਾ ਐਫਐਸਐਲ ਦੀ ਜਦੋਂ ਇੱਕ ਵਾਰੀ final, it will be early time days to tell me ਕਿ ਇੰਨੇ ਫਾਇਰ ਉਧਰੋਂ ਹੋਏ, ਇੰਨੇ ਫਾਇਰ। ਉਹ ਸਾਰੀ ਹਲੇ ਟੀਮ ਉਧਰ ਹੀ ਹੈਗੀ ਹੈ। ਸੋ ਉਹ ਆਪਣਾ ਆਪਣਾ ਅਸਲਾ ਚੈੱਕ ਕਰਨਗੇ, ਉਹ ਦੇਖਣਗੇ ਵੀ ਉਹਨੂੰ ਕਿੰਨੇ ਲੈ ਕੇ ਚੱਲੇ ਸੀ, ਕਿੰਨੇ ਫਾਇਰ ਕੀਤੇ। ਅਸੀਂ ਤਾਂ ਸਾਡੇ
ਸਰ, ਇਹ ਗੈਂਗ ਹੋਰ ਵੀ ਕਿਸੇ ਵਾਰਦਾਤ 'ਚ ਇਨਵੋਲਵ ਹੈਗੀ ਹੈ?
ਹਾਂਜੀ, ਮੈਂ ਦੱਸਿਆ ਜਿਵੇਂ ਹਲੇ ਤਾਂ ਇਸ ਨੂੰ ਕਾਬੂ ਹੀ ਕੀਤਾ ਗਿਆ ਹੈ।
ਹੋਰ ਵੀ ਇਹਨਾਂ ਨੇ ਕੋਈ ਵਾਰਦਾਤ
ਇਸ ਤੋਂ ਫਿਰ ਗਹਿਨ ਪੁੱਛਗਿੱਛ ਹੋਏਗੀ। ਜਿਸ ਤਰ੍ਹਾਂ ਵੀ ਕੋਈ ਬਾਕੀ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਇਹਨਾਂ ਟਰਾਂਸਪੇਰੈਂਟ ਵੇ ਅਪਡੇਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
ਕੀ ਕੀ ਫੜਿਆ ਗਿਆ ਕਿੱਥੋਂ?
ਸਰ, ਇਹਨਾਂ ਦੇ ਜਿਹੜੇ ਹੈਂਡਲਰ ਹੁੰਦੇ ਨੇ, ਉਹ ਤਕਰੀਬਨ ਇਹ ਪਤਾ ਚੱਲਦਾ ਕਿ ਵਿਦੇਸ਼ 'ਚ ਬੈਠੇ ਹੁੰਦੇ ਨੇ, ਪਰ ਜਦੋਂ ਇਹਨਾਂ ਕੋਲ ਵਾਰਦਾਤ ਇੱਥੇ ਕਰਾਉਂਦੇ ਨੇ ਤੇ ਇਹ ਛੋਟੀ ਛੋਟੀ ਉਮਰ ਦੇ ਸਾਰੇ ਨੌਜਵਾਨ ਨੇ, ਕਿਹੜੇ ਲਾਲਚ ਵਸ ਆ ਕੇ ਇਹ ਉਹਨਾਂ ਦੇ ਕਹਿਣ ਤੇ ਇੱਥੇ ਵਾਰਦਾਤ ਕਰ ਦਿੰਦੇ ਨੇ?
ਤੁਹਾਡਾ ਬੜਾ ਵਾਜਬ ਜਿਹਾ ਕੁਐਸਚਨ ਹੈ ਜਿਹੜਾ ਕਿ ਮੰਦਭਾਗਾ ਵੀ ਹੈਗਾ, ਜਿਸ ਵਿੱਚ ਸਾਰੇ ਜਿਹੜੇ ਨੌਜਵਾਨ ਹੈ ਉਹ ਇਸ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਪ੍ਰਲੋਭਨ ਇਹਨਾਂ ਨੂੰ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ, ਵਿਦੇਸ਼ ਵਿੱਚ ਕੱਢ ਲਾਂਗੇ ਅਸੀਂ ਤੁਹਾਨੂੰ। ਇਹਦੇ ਵਿੱਚ ਇੱਕ ਬੜੀ ਜਿਹੜੀ ਟ੍ਰੈਂਡ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ, ਇਹ ਕੀ ਕਰਦੇ ਹੈਗੇ ਆ, ਜਿਹੜੀ ਬੜੀ ਮੰਦਭਾਗੀ ਜਿਹੜੀ ਗੱਲ ਹੈਗੀ ਹੈ। ਦੇਖੋ, ਆਪਣੇ ਪੰਜਾਬ ਦੇ ਵਿੱਚ ਜਦੋਂ ਪੁਰਾਣਾ ਸਮਾਂ ਸੀਗਾ ਤੇ ਸਾਰਿਆਂ ਦੇ ਮੂੰਹ 'ਚ ਬਾਣੀ ਸੀ, ਕੋਈ ਮੰਦਰ ਜਾਂਦਾ ਸੀ, ਕੋਈ ਗੁਰਦੁਆਰੇ ਜਾਂਦਾ ਸੀ, ਸਾਰੇ ਕਿਰਤ ਕਰਦੇ ਸੀ ਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ। ਹੁਣ ਤਾਂ ਮੂੰਹ ਦੇ ਵਿੱਚ ਹੈਰੋਇਨ ਪਾਤੀ ਹੈ, ਹੱਥ 'ਚ ਤੁਹਾਡੇ ਪਿਸਤੌਲਾਂ ਫੜਾਤੀਆਂ ਵੀ ਤੁਸੀਂ ਇਹ ਕੰਮ ਕਰੋ। ਆਪ ਬੜੇ ਆਰਾਮ ਨਾਲ ਵਧੀਆ ਵਿਦੇਸ਼ ਦੇ ਵਿੱਚ ਜ਼ਿੰਦਗੀ ਬਿਤਾ ਰਹੇ ਨੇ। ਇਹਨਾਂ ਤੋਂ ਐਕਸਟੋਰਸ਼ਨ ਦਾ ਪੈਸਾ ਕੁਛ ਕਈਆਂ ਤੋਂ ਮਿਲ ਜਾਂਦਾ ਹੈ, ਕਈਆਂ ਤੋਂ ਨਹੀਂ ਮਿਲਦਾ। ਹੁਣ ਇਹਨਾਂ ਨੂੰ ਕੀ ਮਿਲਦਾ? ਜਦੋਂ ਅਸੀਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਕਰਦੇ ਹਾਂ, ਇਹਨਾਂ ਨੂੰ ਬਹੁਤ ਹੀ ਘੱਟ ਰਕਮ ਦੇ ਵਿੱਚ ਇਹਨਾਂ ਤੋਂ ਕਰਾ ਲਿੱਤਾ ਜਾਂਦਾ। ਇਹਨਾਂ ਦੀ ਮਜਬੂਰੀ ਦਾ ਕਹਿ ਲਓ ਫਾਇਦਾ ਉਠਾ ਲਿਆ, ਇਹਨਾਂ ਨੂੰ ਨਸ਼ੇ ਦੇ ਉੱਤੇ ਲਾ ਲਿਆ, ਇਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ। ਤੇ ਉਸ ਚੱਕਰ ਦੇ ਵਿੱਚ ਜਿਹੜੀ ਇਹ ਹੈ ਜਿਹੜੀ ਨੌਜਵਾਨੀ ਹੈਗੀ ਆ ਜਾਂ ਬੰਦੇ ਇਹ ਫਸ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਯੂਜ਼ ਐਂਡ ਥਰੋ ਪਾਲਿਸੀ ਹੈਗੀ ਹੈ। ਇਹਨਾਂ ਨੇ ਤੁਹਾਨੂੰ ਕੋਈ ਤੁਹਾਡੀ ਪੈਰਵੀ ਨਹੀਂ ਕਰਨੀ। ਇਹਨਾਂ ਨੇ ਤੁਹਾਨੂੰ ਐਵੇਂ ਆਪਦਾ ਵਰਚਸਵ ਕਾਇਮ ਕਰਨ ਲਈ ਵੀ ਸਾਡੀਆਂ ਫਿਰੌਤੀਆਂ ਦੀ ਜਿਹੜੀ ਹੈਗੀ ਸਾਡਾ ਦਬਦਬਾ ਵਾਝੇ। ਇਹਨਾਂ ਨੂੰ ਗੈਂਗਸਟਰ ਕਹਿਣਾ, ਇਹਨਾਂ ਨੂੰ ਗਲੋਰੀਫਾਈ ਕਰਨਾ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਇਹ ਤਾਂ ਐਵੇਂ ਬਦਮਾਸ਼ ਨੇ ਜਿਹੜੇ, ਮਤਲਬ ਜਿਵੇਂ ਜੇ ਕੋਈ ਇਹਨਾਂ ਲਈ ਟਰਮ ਐਵੇਂ ਗੁੰਡੇ ਬਦਮਾਸ਼ ਨੇ ਗਲੀਆਂ ਵਾਲੇ। ਹੁਣ ਮਤਲਬ ਥੋੜ੍ਹਾ ਜਿਹਾ ਉੱਠ ਕੇ ਬਾਹਰ ਜਾ ਕੇ ਆਪਦੇ ਆਪ ਨੂੰ ਉਹ ਜਿਵੇਂ ਕਹਿੰਦੇ ਆ ਫੇਸਬੁੱਕ ਉੱਤੇ ਪੇਪਰ ਟਾਈਗਰ ਬਣੇ ਹੋਏ ਆ ਜੀ, ਅਸੀਂ ਉੱਥੋਂ ਧਮਕੀ ਦਿੱਤੀ। ਉਹ ਬਾਹਰ ਬੈਠੇ ਆ, ਆਪਣੇ ਵਿਚਾਰੇ ਨੌਜਵਾਨਾਂ ਦਾ ਮਿਸਯੂਜ਼ ਕਰਕੇ ਤੇ ਉਹਨਾਂ ਤੋਂ ਗਲਤ ਕੰਮ ਕਰਵਾ ਕੇ ਉਹਨਾਂ ਨੂੰ ਸਮਾਂ ਦੀ ਦਲਦਲ 'ਚ ਸਿੱਟ ਰਹੇ ਨੇ। ਆਪ ਤਾਂ ਉਸ ਤੋਂ ਨਿਕਲ ਗਏ, ਇਹਨਾਂ ਨੂੰ ਵਿੱਚ ਹੋਰ ਫਸਾ ਰਹੇ ਨੇ।
ਜਿਹੜਾ ਇਹਦੇ ਕੋਲ ਅਸਲਾ ਬਰਾਮਦ ਹੋਇਆ ਜੀ, ਉਹਦੇ ਬਾਰੇ ਇਹਦੇ ਕੋਲ ਬਰਾਮਦ ਹੋਇਆ ਜੀ, ਉਹਦੇ ਬਾਰੇ ਕੋਈ ਪਤਾ ਲੱਗ ਸਕਿਆ ਕਿੱਥੋਂ ਲਿਆ ਗਿਆ?
ਹਾਂਜੀ ਹਾਂ, ਉਹ ਹਲੇ ਫਿਲਹਾਲ ਤਾਂ ਗਲੌਕ 9 mm ਦਾ ਪਿਸਟਲ ਤੋਂ ਰਿਕਵਰ ਹੋਇਆ ਹੈਗਾ।
ਸਰ, Batala ਪੁਲਿਸ ਬੜਾ ਵਧੀਆ ਕੰਮ ਕਰ ਰਹੀ ਹੈ, no doubt sir. Sir, bad elements ਆਪਣੇ ਦੱਬਾਂ ਦੇ ਵਿੱਚ ਲਾ ਕੇ ਹਥਿਆਰ ਲਗਾਤਾਰ ਸੜਕਾਂ ਤੇ ਚੱਲਦੇ ਨੇ। ਟ੍ਰੈਫਿਕ ਪੁਲਿਸ ਜਿਹੜੇ ਦੂਸਰੇ ਆਮ ਲੋਕ ਨੇ ਉਹਨਾਂ ਦੇ ਚਲਾਨ ਨਹੀਂ ਕਰਦੀ ਬਹੁਤ। ਸਰ, ਲਗਾਤਾਰ ਇਦਾਂ ਜਦੋਂ ਚੱਲਣਾ ਉੱਥੇ ਸਰ ਕਿਤੇ ਨਾ ਕਿਤੇ ਨਾਕਾਬੰਦੀ ਦੀ ਸਰ ਕਮੀ ਹੋ ਜਾਂਦੀ ਹੈ ਕਿ ਉਦੋਂ ਹੱਥ ਨਹੀਂ ਆਉਂਦੇ ਵੀ ਹਥਿਆਰ ਉਹਦੇ ਦਬਦੇ ਹੁੰਦੇ ਨੇ।
ਨਹੀਂ, ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ, ਇਹਦਾ ਐਸਐਸਪੀ ਸਾਹਿਬ ਤੇ ਸਾਰੀ ਟੀਮ ਇੱਥੇ ਬੈਠੀ ਹੈ, we'll take a note of this. ਅਸੀਂ ਕਰਦੇ ਰਹਿੰਦੇ ਹਾਂ। ਮੈਂ ਇੱਥੇ ਨਾ ਤੁਹਾਨੂੰ ਬੜਾ ਸਪਸ਼ਟ ਤੌਰ ਤੇ ਇਹ ਕਹਿਣਾ ਹੈਗਾ ਕਿ ਮਾਨਯੋਗ ਜਿਹੜੇ ਸੀਐਮ ਸਾਹਿਬ ਹੈਗੇ ਨੇ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਹੈਗੇ ਆ, ਉਹਨਾਂ ਦੀ ਬਿਲਕੁਲ ਸਪਸ਼ਟ ਸਾਨੂੰ ਹਦਾਇਤ ਹੈਗੀ ਆ, ਜ਼ੀਰੋ ਟੋਲਰੈਂਸ ਅਗੇਂਸਟ ਗੈਂਗਸਟਰਿਜ਼ਮ ਔਰ NDPS, ਜਿਹੜੀ ਇਹ ਨਸ਼ੇ ਦੀ ਜਿਹੜੀ ਹੈਗੀ ਹੈ, ਜ਼ੀਰੋ ਟੋਲਰੈਂਸ ਐਂਡ ਕਰਪਸ਼ਨ, ਤਿੰਨ ਨੁਕਾਤੀ ਪ੍ਰੋਗਰਾਮ ਤੇ ਤਾਂ ਅਸੀਂ ਚੱਲਦੇ ਹੈਗੇ ਹਾਂ। ਸੋ ਮੈਂ ਜਿਸ ਤਰ੍ਹਾਂ ਪਹਿਲਾਂ ਜਦੋਂ ਆਪਾਂ ਇਨਫਾਰਮਲ ਗੱਲ ਕਰ ਰਹੇ ਸੀਗੇ ਵੀ ਤੁਸੀਂ ਸਾਡੇ ਅੱਖਾਂ ਤੇ ਕੰਨ ਹੋ, ਤੁਸੀਂ ਜਿਹੜੀ ਇਹ ਦਿੱਤਾ ਜਿਹੜਾ ਤੁਹਾਡਾ ਸੁਜੈਸ਼ਨ ਹੈ, ਸਾਰੀ ਟੀਮ ਬੈਠੀ ਹੈ, ਅਸੀਂ ਆਪਦੇ ਆਪ ਨੂੰ ਵੀ ਇਵੋਲਵ ਕਰਾਂਗੇ, ਜੇ ਕੋਈ ਕਮੀ ਪੇਸ਼ੀ ਹੈ ਅਸੀਂ ਉਹਨੂੰ ਦੂਰ ਕਰਾਂਗੇ। ਪਰ ਇੱਥੇ ਸਾਨੂੰ ਮਤਲਬ ਸੀਐਮ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਐਟਲੀਸਟ ਮਤਲਬ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਗੈਂਗਸਟਰਿਜ਼ਮ ਨੂੰ ਜੜ੍ਹੋਂ ਪੱਟਣਾ ਹੈ। ਇਸ ਪਲੇਟਫਾਰਮ ਮਾਧਿਅਮ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬੀਇੰਗ ਡੀਆਈਜੀ ਬਾਰਡਰ ਰੇਂਜ, ਮੈਂ ਬੜਾ ਫੋਰਚੂਨੇਟ ਹਾਂ, ਬਲੈਸਡ ਹਾਂ ਕਿ ਮੇਰੇ ਕੋਲ ਬਹੁਤ ਅੱਛੇ ਅਫਸਰਾਂ ਦੀ ਟੀਮ ਹੈਗੀ ਹੈ, ਜਿਹੜੇ ਜਿਹੜੇ ਮਤਲਬ ਜੀ ਜਾਨ ਦਿਨ ਰਾਤ ਇਸੇ ਕੰਮ ਨੂੰ ਜੁਟੇ ਹੋਏ ਹੈ ਕਿ ਲੋਕੀ ਆਰਾਮ ਨਾਲ ਆਪਣੀ ਨੀਂਦ ਸੋ ਸਕਣ। ਜਿਹੜੇ ਬੰਦੇ ਮਿਹਨਤ ਕਰਦੇ ਆ, ਉਹਨਾਂ ਤੋਂ ਇਹ ਬਾਹਰ ਬੈਠੇ ਜਿਹੜੇ ਬਦਮਾਸ਼ ਗੁੰਡੇ ਨੇ, ਆਪਣੇ ਗੁਰਗੇ ਭੇਜ ਕੇ ਉਹਨਾਂ ਨੂੰ ਫਾਇਰਿੰਗ ਕਰਕੇ ਜਾਂ ਨੁਕਸਾਨ ਕਰਕੇ ਇਹਨਾਂ ਤੋਂ ਵਸੂਲੀਆਂ ਨਾ ਕਰਨ। ਅਸੀਂ ਬੜੇ ਆਉਂਦੇ ਸਮੇਂ ਦੇ ਵਿੱਚ, ਅਸੀਂ ਪਿਛਲੇ ਇੱਕ ਮਹੀਨੇ ਦੇ ਅੰਦਰ ਅੰਦਰ ਜੇ ਸਾਡਾ ਸਕਸੈਸ ਰੇਟ ਅਸੀਂ ਆਪਦੇ ਆਪ ਨੂੰ, ਅਸੀਂ ਆਪਦਾ ਮੁੱਲਾਂਕਣ ਕਰੀਏ ਤਾਂ ਅਸੀਂ ਕਾਫੀ ਕੇਸਿਸ ਨੂੰ ਕਰੈਕ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਜਿਹੜੇ ਤੁਹਾਡੇ ਬਟਾਲੇ ਦੇ ਜਿਹੜੇ ਚੀਮਾ ਮਰਡਰ ਕੇਸ ਸੀਗਾ, ਉਹਦੇ ਵਿੱਚ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹਦੇ 'ਚ ਪ੍ਰੋਗਰੈਸ ਹੋਈ ਹੈ। ਉਹਦੇ ਵਿੱਚ ਇਹਨਾਂ ਨੇ ਸਾਰੀ ਟੀਮ ਨੇ ਜਿਹੜੀ ਬੈਠੀ ਹੈ, ਉਹ 'ਚ ਬੜੀ ਮਿਹਨਤ ਕੀਤੀ ਹੈ। ਉਹ ਵੀ ਜਿਹੜੇ ਜਿਹੜੇ ਬਾਕੀ ਜਿਹੜੇ ਉਹਨਾਂ ਦੇ ਵਿੱਚ ਜਿਹੜੇ ਵੀ ਉਹਦੇ 'ਚ ਪਾਰਟੀਸਪੈਂਟਸ ਹੈਗੇ ਆ, we will come very heavily on them. ਮੈਂ ਇਸ ਪਲੇਟਫਾਰਮ ਕਹਿੰਦਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ, ਜਿਸ ਦੀ ਵੀ ਜਿੰਨੀ ਵੀ ਸ਼ਮੂਲੀਅਤ ਹੋਈ, ਕਾਨੂੰਨ ਮੁਤਾਬਕ ਉਸ ਨੂੰ ਅਸੀਂ ਉਨੀ ਸਜ਼ਾ ਦਿਵਾਵਾਂਗੇ ਜ਼ਰੂਰ। ਜੇ ਕੋਈ ਹਾਈਡ ਆਊਟ ਹੈ, ਜੇ ਕੋਈ ਲੌਜਿਸਟਿਕਸ ਦਿੰਦਾ, ਕੋਈ ਮੋਟਰਸਾਈਕਲ ਪ੍ਰੋਵਾਈਡ ਕਰਦਾ, ਕੋਈ ਉਹਦੇ ਵੈਪਨ ਨੂੰ ਇੱਥੋਂ ਚੱਕ ਕੇ ਦੂਜੀ ਥਾਂ ਤੇ ਲੈ ਕੇ ਜਾਂਦਾ, ਕੋਈ ਪੈਸੇ ਭੇਜਦਾ, ਕੋਈ ਆਪਣਾ ਉਹਨਾਂ ਨੂੰ ਆਪਣਾ ਅਕਾਊਂਟ ਦੇ ਵਿੱਚ ਪੈਸੇ ਮੰਗਾ ਕੇ ਉਹਨਾਂ ਨੂੰ ਪੈਸੇ ਦਾ ਆਦਾਨ ਪ੍ਰਦਾਨ ਕਰਵਾਉਂਦਾ ਹੈ, ਉਹਨਾਂ ਨੂੰ ਜਿਸ ਤਰ੍ਹਾਂ ਦੀ ਕੋਈ ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਕੇਸ ਦੇ ਵਿੱਚ ਅਸੀਂ ਬੜੀ ਗਹਿਨ ਜਾਂਚ ਕਰਦੇ ਹਾਂ। ਅਸੀਂ ਇਹ ਨਹੀਂ ਕਿ ਜੀ ਚਲੋ ਦੋ ਬੰਦੇ ਹੋ ਗਏ, ਅਸੀਂ ਉਹਦਾ ਅਗਲਾ ਪਿਛਲਾ ਹੋਰ ਇਹਨਾਂ ਦੇ ਮਨਸੂਬੇ ਕੀ ਸੀ। ਦੇਖੋ, ਇੱਕ ਜਦੋਂ ਤੁਸੀਂ ਮੋਡਿਊਲ ਨੂੰ ਬਸਟ ਕਰਦੇ ਹੋ ਨਾ, ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਹੋਰ ਵੀ ਕ੍ਰਾਈਮ ਨੂੰ ਰੋਕ ਰਹੇ ਹਾਂ ਇਹਦੇ ਨਾਲ। ਵੀ ਜਿਹੜਾ ਜਿਹੜਾ ਕ੍ਰਾਈਮ ਹੋਇਆ, ਉਹਨੂੰ ਤਾਂ ਅਸੀਂ ਕਰੈਕ ਕੀਤਾ ਹੀ ਹੈ, ਉਹਨੂੰ ਤਾਂ ਸੋਲਵ ਕੀਤਾ ਹੀ ਹੈ, ਇਹਦੇ ਨਾਲ ਨਾਲ ਅਸੀਂ ਅਗਲਾ ਕ੍ਰਾਈਮ ਵੀ ਰੋਕਿਆ ਔਰ ਅਸੀਂ ਇੱਕ ਸਟਰੋਂਗ ਮੈਸੇਜ ਵੀ ਇਸ ਗੱਲ ਨੂੰ ਦਿੱਤਾ ਕਿ ਬਖਸ਼ੇ ਨਹੀਂ ਜਾਓਗੇ। ਕਾਨੂੰਨ ਦੇ ਹੱਥ ਜਿਹੜੇ ਅਸੀਂ ਕਹਿੰਦੇ ਲੰਬੇ ਆ, ਉਹ ਵਾਕਈ ਲੰਬੇ ਨੇ। ਅਸੀਂ ਇਹ ਸਾਬਤ ਵੀ ਕੀਤਾ ਹੈਗਾ ਪਹਿਲਾਂ, ਹੁਣ ਵੀ ਕਰਾਂਗੇ। ਪੰਜਾਬ ਪੁਲਿਸ ਸਕਸ਼ਮ ਹੈ ਹਰ ਚੈਲੰਜ ਨੂੰ ਨਿਪਟਣ ਲਈ ਔਰ ਜਿਹੜੀ ਟੀਮ ਹੈ ਪੂਰੀ ਗੀਅਰਡ ਅਪ ਹੈ, ਮੋਟੀਵੇਟਡ ਹੈ। ਅਸੀਂ ਟੈਕਨੀਕਲੀ ਬੜੇ ਸਾਊਂਡ ਹੈ। ਅਸੀਂ ਇਹਨਾਂ ਨੂੰ ਬੜੀ ਗਲਤ ਫਹਿਮੀਆਂ 'ਚ ਇਹ ਬੈਠੇ ਨੇ ਕਿ ਅਸੀਂ ਇੱਥੇ ਲਾਅ ਐਂਡ ਆਰਡਰ ਨੂੰ ਖਰਾਬ ਕਰਾਂਗੇ। ਅਸੀਂ ਵਚਨਬੱਧ ਹੈ, ਬਿਲਕੁਲ ਨਹੀਂ ਹੋਣ ਦਿੰਦੇ। ਸੀਐਮ ਸਾਹਿਬ ਨੇ ਬਾਰ-ਬਾਰ, ਡੀਜੀਪੀ ਸਾਹਿਬ ਨੇ ਬਾਰ-ਬਾਰ, ਸਾਡੇ ਕੋਲ ਇੱਕੋ ਹੀ ਹਦਾਇਤ ਹੈ, zero tolerance policy against gangsterism, against NDPS and against corruption.